ਸੋ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Akali Dal Waris Punjab party ਦੇ ਵਿੱਚ ਇੱਕ ਨਵੀਂ ਜੁਆਇਨਿੰਗ ਹੋਈ ਹੈ। ਸਰਦਾਰ ਅਵਤਾਰ ਸਿੰਘ ਜੀ ਮਮਦੋਟ ਬਲਾਕ ਤੋਂ ਨੇ, ਜਿਨ੍ਹਾਂ ਦੀ ਮਾਘੀ ਕਾਨਫਰੰਸ ਤੇ ਜੁਆਇਨਿੰਗ ਹੋਈ ਹੈ। ਬੀਜੇਪੀ ਛੱਡ ਕੇ ਆਏ ਆ, ਜਿਹੜੀ ਕਹਿ ਸਕਦੇ ਹਾਂ ਆਪਾਂ ਪੂਰੇ ਭਾਰਤ ਦੇ ਵਿੱਚ ਕੰਮ ਕਰਦੀ ਹੈ, ਏਡੀ ਵੱਡੀ ਪਾਰਟੀ ਛੱਡ ਕੇ ਆਏ ਆ। ਕੀ ਕਾਰਨ ਰਿਹਾ, ਕੀ ਗੱਲਬਾਤ ਹੈ? ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਇਹ ਜੁਆਇਨਿੰਗ ਤੁਹਾਡੀ ਹੋਈ ਹੈ, ਜੁਆਇਨਿੰਗ ਤੇ ਕੀ ਕਹਿਣਾ ਚਾਹੁੰਦੇ?
ਮੈਂ ਜੀ ਬੜੀਆਂ ਅਲੱਗ-ਅਲੱਗ ਪਾਰਟੀਆਂ ਵੇਖੀਆਂ ਜੀ punjab 'ਚ, ਸੈਂਟਰ ਦੀ ਪਾਰਟੀ ਵੀ ਚੱਲਦੀ ਪਈ ਹੈ ਜੀ ਬੀਜੇਪੀ। ਮੈਨੂੰ ਭਾਈ ਅੰਮ੍ਰਿਤਪਾਲ ਦੀ ਸੋਚ ਨੂੰ ਵੇਖਦਿਆਂ ਹੋਇਆਂ ਮੈਂ ਉਹਨਾਂ ਦੀ ਸੋਚ ਦੇ ਮੁਤਾਬਕ ਉਹਨਾਂ ਨੇ ਖਾਲਸਾ ਵੀਰ ਚਲਾਈ ਸੀ ਮੁੰਡਿਆਂ ਨੂੰ, ਨੌਜਵਾਨਾਂ ਨੂੰ।
ਹੂੰ
ਸਾਡੇ punjab 'ਚ ਨਸ਼ਾ ਬਹੁਤ ਚੱਲਦਾ ਪਿਆ ਜੀ, ਉਹਨਾਂ ਦੀ ਸੋਚ ਨੂੰ ਵੇਖਦਿਆਂ ਮੈਂ ਨਸ਼ਾ ਸੀ punjab 'ਚ ਬਹੁਤ ਹੀ, ਉਹਨਾਂ ਨੇ ਅੰਮ੍ਰਿਤ ਛਕਾਇਆ ਅਤੇ ਗੁਰੂ ਸਾਹਿਬ ਨਾਲ ਉਹਨਾਂ ਨੇ ਜੋੜਿਆ ਜੀ, ਅਤੇ ਮੈਂ ਉਹਨਾਂ ਦੀ ਸੋਚ ਨੂੰ ਵੇਖਦਿਆਂ ਹੋਇਆਂ ਮੈਂ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਜੁਆਇਨ ਕੀਤੀ ਹੈ ਜੀ।
ਠੀਕ ਹੈ ਜੀ। ਕਿਸ ਜਗ੍ਹਾ ਤੇ ਕੀਤੀ ਤੁਸੀਂ, ਕਿਹਨਾਂ ਨੇ ਕਰਵਾਇਆ ਤੁਹਾਨੂੰ ਜੁਆਇਨ?
ਮੈਂ ਸ੍ਰੀ ਮੁਕਤਸਰ ਸਾਹਿਬ ਕੀਤੀ ਹੈ ਜੀ, ਬਾਪੂ ਤਰਸੇਮ ਜੀ ਹੋਰਾਂ ਨੇ, ਉਹਨਾਂ ਨੇ ਮੈਨੂੰ ਪਾਰਟੀ 'ਚ ਜੁਆਇਨ ਕਰਵਾਇਆ ਜੀ।
ਹੂੰ ਹੂੰ
ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ।
ਹੂੰ ਕੀ ਕਾਰਨ ਕੀ ਰਿਹਾ ਜੀ ਤੁਸੀਂ ਬੀਜੇਪੀ ਪਾਰਟੀ ਛੱਡ ਕੇ ਆਏ ਜੀ?
ਉਂਝ ਜੀ ਮੈਂ ਕਿਰਪਾ ਸੀ ਜੀ ਗੁਰੂ ਸਾਹਿਬ ਜੀ ਦੀ, ਮੈਂ ਕੋਸ਼ਿਸ਼ ਸੀ ਵੀ ਭਲੇ ਦੀ ਗੱਲ ਹੀ ਕਰ ਲਈਏ, ਹੋਰ ਕੋਈ ਵੀ punjab ਦਾ ਭਲਾ ਨਹੀਂ ਪਾਰਟੀ ਚਾਹੁੰਦੀ ਜੀ, ਅਤੇ ਮੇਰੇ ਮਨ 'ਚ ਇਹੀ ਸੋਚ ਬਣੀ।
ਹੂੰ ਬੀਜੇਪੀ 'ਚ ਕਿੰਨਾ ਚਿਰ ਰਹੇ ਜੀ ਤੁਸੀਂ?
ਬੀਜੇਪੀ 'ਚ ਜੀ ਮੈਂ ਤਕਰੀਬਨ ਦੋ ਕੁ ਸਾਲ ਹੀ ਨਾਲ ਰਿਹਾ ਉਹਨਾਂ ਦਾ ਜੀ।
ਕਿਹੜੇ ਅਹੁਦੇ ਤੇ ਰਹੇ ਜੀ?
ਮੈਂ ਜਨਰਲ ਸੈਕਟਰੀ ਸੀ ਜੀ।
ਹੂੰ ਇਹ ਮਮਦੋਟ ਬਲਾਕ ਤੋਂ ਜੀ?
ਹਾਂਜੀ, ਇੱਥੋਂ ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ ਜੀ, ਠੀਕ ਹੈ।
ਜੀ।
ਤਾਂ ਕਿਹੜੇ ਕਾਰਨ ਮੁੱਖ ਰੂਪ 'ਚ ਤੁਹਾਡਾ ਜਿਹੜਾ ਸਿੱਖੀ ਸਰੂਪ ਸੀ ਜਾਂ ਹੋਰ ਕਾਰਨ ਸੀ ਜੇ ਜਾਂ ਹੋਰ ਕੋਈ ਗੱਲ ਸੀ?
ਨਾ ਜੀ ਨਾ, ਵੈਸੇ ਹੀ ਸੀ ਜੀ, ਬਸ ਪਤਾ ਨਹੀਂ ਸੀ ਪਾਰਟੀਆਂ ਜਦੋਂ ਜਾਈਏ ਤਾਂ ਫਿਰ ਪਤਾ ਲੱਗਦਾ ਜੀ ਪਾਰਟੀਆਂ ਦੀਆਂ ਨੀਤੀਆਂ ਦਾ।
ਹੂੰ
ਅਤੇ ਮੈਨੂੰ ਇੱਧਰ ਵਧੀ ਵਧੀਆ ਲੱਗਿਆ ਜੀ ਭਾਈ ਅੰਮ੍ਰਿਤਪਾਲ ਦੀ ਸੋਚ ਨੂੰ ਜੀ, ਅਤੇ ਮੈਂ ਆਖਿਆ ਜੀ ਗੁਰੂ ਦੀ ਕਿਰਪਾ ਅਤੇ ਆਪਾਂ ਆਪਦੇ ਪੰਥ 'ਚ ਹੀ ਜਾ ਕੇ ਅਤੇ ਜਨਤਾ ਦੀ ਸੇਵਾ ਕਰੀਏ ਜੀ।
ਹੂੰ ਠੀਕ ਹੈ, ਹੂੰ ਠੀਕ ਹੈ। ਲਗਾਤਾਰ ਐਨ ਐਸ ਏ ਵਧਾਈ ਜਾ ਰਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹਨਾਂ ਦੀ ਸਰਕਾਰਾਂ ਇੰਨਾ ਕੁ ਡਰਦੀਆਂ ਜੀ ਵੀ ਸਰਕਾਰਾਂ ਡਰਦੀਆਂ ਹੀ ਐਨ ਐਸ ਏ ਵਧਾਈ ਜਾਂਦੀਆਂ ਜੀ ਉਹਦੀਆਂ, ਵੀ ਅੰਮ੍ਰਿਤਪਾਲ ਜੀ ਇੱਕ ਆਉਣ ਵਾਲੇ ਬਹੁਤ ਵੱਡਾ ਚਿਹਰਾ ਜੀ, ਗੁਰੂ ਸਾਹਿਬ ਦੀ ਕਿਰਪਾ ਜੀ ਉਹਨਾਂ 'ਤੇ ਕਿ ਉਹਨਾਂ ਅੱਗੇ ਕੋਈ ਸਵਾਲ ਵੀ ਬਹਿ ਕੇ ਨਹੀਂ ਕਰ ਸਕਦਾ ਜੀ।
ਹੂੰ ਅੱਛਾ। ਹੂੰ ਅੱਛਾ।
ਉਹਨਾਂ ਨੂੰ ਪਤਾ ਜੀ ਜੇ ਅੱਜ ਛੱਡਦੇ ਉਹਨਾਂ ਨੂੰ ਤੇ ਇਹਨਾਂ ਦੇ ਕਿਸੇ ਪਾਰਟੀਆਂ ਦੀ ਹਵਾ ਵੀ ਨਹੀਂ ਆਉਣੀ ਜੀ, ਅਤੇ ਵਾਹਿਗੁਰੂ ਜੀ ਨੇ ਕਿਰਪਾ ਕਰਨੀ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਭਾਈ ਅੰਮ੍ਰਿਤਪਾਲ ਜੀ ਦੀ ਬਣਨੀ ਹੈ ਜੀ।
ਠੀਕ
ਉਹਦੇ ਤੋਂ ਡਰਦਿਆਂ ਉਹਨਾਂ 'ਤੇ ਐਨ ਐਸ ਵਧਾਈ ਜਾਂਦੇ ਆ ਜੀ।
ਠੀਕ ਹੈ ਜੀ। ਮਮਦੋਟ ਬਲਾਕ ਦੀ ਗੱਲ ਕਰਦੇ ਤਾਂ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ, ਤੁਸੀਂ ਉੱਧਰ ਕਿਸ ਤਰ੍ਹਾਂ ਦੇ ਵਿਚਰ ਰਹੇ ਹੋ, ਕਿਵੇਂ ਤਿਆਰੀਆਂ ਅਗਲੇ ਦੋ ਹਜ਼ਾਰ ਸਤਾਈ ਇਲੈਕਸ਼ਨ ਨੂੰ ਲੈ ਕੇ?
ਵਾਹਿਗੁਰੂ ਦੀ ਕਿਰਪਾ ਹੈ ਜੀ, ਜਿੱਥੇ ਵੀ ਜਾ ਰਹੇ ਸੀ ਬਹੁਤ ਸੋਹਣਾ ਸਾਨੂੰ ਰਿਸਪੌਂਸ ਮਿਲਦਾ ਜੀ, ਸਾਨੂੰ ਬੈਠਣ ਨੂੰ ਜਗ੍ਹਾ ਮਿਲਦੀ ਹੈ ਜੀ, ਲੋਕ ਪੂਰਾ ਮਾਣ ਸਤਿਕਾਰ ਕਰਦੇ ਆ ਜੀ।
ਠੀਕ ਹੈ ਜੀ। ਦੋ ਹਜ਼ਾਰ ਸਤਾਈ ਦੀਆਂ ਪੂਰੀਆਂ ਤਿਆਰੀਆਂ ਜੀ?
ਹਾਂਜੀ, ਵਾਹਿਗੁਰੂ ਜੀ ਕਿਰਪਾ ਕਰਨਗੇ ਜੀ, ਉਹਨਾਂ ਹੀ ਕਰਨੀ ਹੈ ਜੀ, ਅਤੇ ਪੂਰੀਆਂ ਤਿਆਰੀਆਂ 'ਚ ਹੈ ਜੀ ਕਰਦੇ ਪਏ ਜੀ।
ਹੂੰ ਠੀਕ ਹੈ। ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਮੈਂ ਧੰਨਵਾਦ ਸਾਰਿਆਂ ਦਾ ਕਰਦਾ ਜੀ ਵੀ ਵੱਧ ਤੋਂ ਵੱਧ ਆਪਾਂ ਅਕਾਲੀ ਦਲ ਵਾਰਸ ਭਾਈ ਅੰਮ੍ਰਿਤਪਾਲ ਦੀ ਸੋਚ ਨਾਲ ਜੁੜੀਏ ਅਤੇ ਭਾਈ ਅੰਮ੍ਰਿਤਪਾਲ ਜੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਾਈਏ।
ਧੰਨਵਾਦ ਜੀ।
ਸੋ ਇਹ ਸਨ ਮੇਰੇ ਨਾਲ ਸਰਦਾਰ ਅਵਤਾਰ ਸਿੰਘ ਜੀ ਮਮਦੋਟ ਬਲਾਕ ਤੋਂ, ਜਿਨ੍ਹਾਂ ਦੀ ਨਵੀਂ ਜਿਹੜੀ ਜੁਆਇਨਿੰਗ ਹੋਈ ਹੈ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਦੇ ਵਿੱਚ। ਤਾਂ ਉਹਨਾਂ ਨੇ ਸੁਣਨ ਵਾਲਿਆਂ ਨੂੰ ਔਰ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਵਾਰਿਸ ਪੰਜਾਬ ਨੂੰ ਵੱਧ ਤੋਂ ਵੱਧ ਵੋਟਾਂ ਪਾਓ, ਔਰ ਨਾਲ ਤਿਆਰੀਆਂ ਨੂੰ ਲੈ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜਿਹੜਾ ਐਨ ਐਸ ਏ ਲਗਾਤਾਰ ਵਧਾਈ ਜਾ ਰਹੀ, ਉਸ ਤੇ ਜਿਹੜੀ ਗੱਲਬਾਤ ਕੀਤੀ ਹੈ ਕਿ ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।